ਇਹਦੀ ਸੇਵਾ ਤੁਹਾਡੇ ਵੱਲੋਂ ਚੁੱਕੀ ਗਈ ਹੈ ਕਿ ਕੀ ਕਹਿੰਦੇ ਜੀ?
ਨਹੀਂ ਵੀ ਇਹ ਬੜੀ ਦੁਖਦਾਈ ਆ ਹੁਣ ਦੇ ਸਮੇਂ ਦੇ ਵਿੱਚ, ਵੀ ਨੁਕਸਾਨ ਜ਼ਿਆਦਾ ਹੋਇਆ। ਬਾਕੀ ਮਹਾਂਪੁਰਸ਼ਾਂ ਦਾ ਸੰਯੋਗ ਆ, ਜੋ ਕੁਛ ਇਹਨਾਂ ਦੇ ਬਦੌਲਤ ਸਾਰਾ ਕੁਝ, ਸੰਗਤ ਵੀ ਆਈ, ਸਭ ਕੁਝ ਆ, ਇਹਨਾਂ ਕਰਕੇ ਸਾਰਾ ਬੰਨ ਵੱਜਣਾ। ਤੇ ਬਾਕੀ ਬਾਬਾ ਸਤਨਾਮ ਗੁਰੂ ਕੇ ਬਾਗ ਵਾਲੇ ਬਾਬਾ ਕਿਰਪਾਲ ਸਿੰਘ ਜੀ ਤੇ ਬਾਬਾ ਕੁਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ।
ਸਤਨਾਮ ਸਿੰਘ ਜੀ,
ਤੇ ਇਹ ਕਿੰਨੇ ਕੁ ਚਿਰ 'ਚ ਟੀਚਾ ਜਿਹੜਾ?
ਇਹ ਮਹੀਨਾ 2 ਮਹੀਨਾ ਲਾ ਕੇ ਚੱਲੋ, ਜ਼ਿਆਦਾ ਵੀ ਭਾਵੇਂ ਲੱਗ ਜੇ।
ਇਹ ਅੱਜ ਕਾਰਜ ਜਿਹੜੇ ਸ਼ੁਰੂ ਹੋਏ ਆ ਜੀ?
ਹਾਂਜੀ, ਹਾਂਜੀ, ਕੱਲ੍ਹ ਦੇ। ਹਾਂਜੀ, ਕੱਲ੍ਹ ਦੇ। ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ੍ਹ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਆਉਣ, ਤੋੜੇ ਲਿਆਉਣ ਭਰ ਕੇ ਮਿੱਟੀ ਦੇ ਤੇ ਮਹਾਂਪੁਰਸ਼ਾਂ ਨਾਲ ਸੰਯੋਗ ਦੇਣ, ਵੱਧ ਤੋਂ ਵੱਧ ਸੰਗਤਾਂ ਆਉਣ।
ਫਤਿਹ ਜੀ। ਪਿੰਡ ਸਾਡਾ ਭਿੱਟੇ ਵੱਡ ਹੈ ਜੀ। ਅਸੀਂ ਉੱਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ। ਅੱਠ ਟਰਾਲੇ ਲੱਦ ਕੇ ਲਿਆਏ ਆ, ਹੁਣ ਤੋੜੇ ਨਾਲ ਭਰ ਭਰ ਕੇ ਇੱਥੇ ਲਾਵਾਂਗੇ ਬਾਬੇ ਦੀ ਸੇਵਾ।
ਤੁਹਾਡੇ ਵੱਲੋਂ ਜਿਹੜਾ ਮਹਾਂਪੁਰਖਾਂ ਦੇ ਹੁਕਮਾਂ ਨਾਲ।
ਹਾਂਜੀ, ਹਾਂਜੀ, ਗੁਰੂ ਕੇ ਬਾਗ ਵਾਲਿਆਂ ਨਾਲ।
ਅਸੀਂ ਇਸ ਟਾਈਮ ਤੇ ਘੋਨੇ ਵਾਲੇ ਬੇਟ ਤੇ ਜੋ ਧੁੱਸੀ ਬੰਨ ਦੀ ਸੇਵਾ, ਕਾਰ ਸੇਵਾ ਸੰਪਰਦਾਇ ਗੁਰੂ ਕਾ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ ਹੋਣਾਂ ਵੱਲੋਂ ਔਰ ਸਾਰੇ ਸਮੂਹ ਜਥੇਦਾਰਾਂ ਦੀ ਨਿਗਰਾਨੀ ਹੇਠ, ਸਾਰੇ ਇਲਾਕੇ ਦੀ ਸੰਗਤ ਦੀ ਨਿਗਰਾਨੀ ਹੇਠ, ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ ਜਿਹੜਾ ਬੰਨਣ ਦਾ ਜਾ ਰਹੀ ਹੈ ਸੰਗਤ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੀ ਵੀ ਸੰਗਤ ਵਾ, ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ, ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀ ਆ, ਉਹ ਬੋਰੀਆਂ ਭਰ ਕੇ ਲੈ ਕੇ ਆਉਣ, ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ ਪੂਰਿਆ ਜਾਵੇ। ਇਸ ਟਾਈਮ ਤੇ ਇਸ ਜੋ ਵਹਾਅ ਵਾ ਪਾਣੀ ਦਾ ਬਹੁਤ ਜ਼ਿਆਦਾ ਤੇਜ਼ ਵਾ ਪਹਿਲੇ ਨਾਲੋਂ, ਫੇਰ ਵੀ ਹੁਣ ਜਿਹੜਾ ਵਾ 4-4 ਫੁੱਟ ਪਾਣੀ ਫੇਰ ਉੱਪਰ ਚਲਾ ਗਿਆ ਹੈ। ਤੇ
ਹਾਂ, ਇੱਕ ਵਾਰ ਆ ਗਿਆ ਸੀਗਾ ਹੇਠਾਂ?
ਹਾਂ, ਥੱਲੇ ਚਲੇ ਗਿਆ ਸੀਗਾ। ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ 2.5-3 ਫੁੱਟ ਪਾਣੀ ਫੇਰ ਉੱਪਰ ਹੋਇਆ ਹੈ। ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਕਿ ਯਤਨ ਕਰੇ ਜੋ ਛੇਤੀ ਛੇਤੀ ਬੰਨ ਵੱਜੇ, ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ, ਪਿੰਡਾਂ ਨੂੰ ਸਹੂਲਤ ਹੋਵੇ।
ਗੁਰਜੋਬਨਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬੰਨ ਲਾਇਆ ਵਾ। ਬਾਬਾ ਸਤਨਾਮ ਸਿੰਘ ਜੀ ਜਥੇਦਾਰ, ਬਾਬਾ ਜਗੀਰ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਸੇਵਾ ਉਹਨਾਂ ਦੀ ਚੱਲ ਰਹੀ ਆ, ਮਿੱਟੀ ਆਉਣ ਡਈ ਆ। ਅਸੀਂ ਵੀ 10-12 ਟਰਾਲੇ ਮਿੱਟੀ ਦੇ ਭਰ ਕੇ ਲਿਆਏ ਪਿੰਡ ਭਿੱਟੇ ਵੱਡ ਤੋਂ। ਤੋ ਸਾਧ ਸੇਵਾ ਚਲਾਉਣ ਡਏ ਨੇ, ਬਹੁਤ ਵਧੀਆ ਬੰਨ ਬੰਨਣ ਡਏ, ਸੇਵਾ ਵੱਡੀ ਕਰਨ ਡਏ ਨੇ ਤੇ ਸੰਗਤ ਵੱਧ ਤੋਂ ਵੱਧ ਆਵੇ, ਸੰਗਤ ਦੀ ਬਹੁਤ ਲੋੜ ਆ ਇੱਥੇ।
ਨੂੰ ਆਪਣੇ ਤੋੜੇ ਭਰ ਭਰ ਕੇ ਲਿਆਉਣ।
ਮਿੱਟੀ ਦੇ
ਜਿੰਨੀ ਸੰਗਤ ਆ, ਤੋੜਿਆਂ ਦੀ ਲੋੜ ਆ ਇੱਥੇ। ਤੋੜੇ ਭਰ ਭਰ ਕੇ ਮਿੱਟੀ ਦੇ ਲਿਆਉਣ, ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਹੋਈ।
ਹਾਂ ਜੀ, ਆਪਣਾ?
ਮਹਿਤਾਬ ਸਿੰਘ।
ਮਹਿਤਾਬ ਸਿੰਘ ਜੀ, ਕਿੱਥੋਂ ਆਏ ਤੁਸੀਂ ਸੇਵਾ ਲਈ?
ਅਸੀਂ ਧਾਰੀਵਾਲ ਉਧਰ ਪਿੰਡ ਆ ਸਾਡਾ, ਅਟਾਰੀ ਵਾਹਗਾ ਬਾਰਡਰ ਲਾਗੇ। ਅਸੀਂ ਉੱਥੋਂ ਆਏ ਹਾਂ।
ਤੇ ਦੇਖ ਰਹੇ ਹਾਂ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਬੋਰਿਆਂ ਨਾਲ ਇਹ ਜਿਹੜਾ ਬੰਨ੍ਹ ਹੈ, ਇਸ ਦਾ ਪਾੜ ਪੂਰਾ ਕਰ ਰਹੇ ਆ। ਕਿੰਨੀ ਕੁ ਸੰਗਤ ਆਈ ਤੁਹਾਡੇ ਕੋਲ?
ਸੰਗਤ ਸਾਡੇ ਪਿੰਡੋਂ ਕੋਈ 100 ਜੀ ਆਇਆ, ਛੇ ਟੈਰੀ ਟਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ। ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ, ਬਾਬਾ ਸਤਨਾਮ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਉਹਨਾਂ ਵੱਲੋਂ ਅਸੀਂ ਸੇਵਾ ਦੇ ਇੱਥੇ ਆਏ ਹਾਂ।
ਸਵੇਰ ਤੱਕ ਕਿੰਨਾ ਕੁ?
ਬਾਬਾ ਜੀ, ਲਿਆਓ ਬੰਨ ਨੇ।
ਸਵੇਰ ਦੇ ਲੱਗੇ ਆ ਜੀ।
ਕਿੰਨੇ ਕੁ ਫੁੱਟ ਕਾਰਜ ਪੂਰਾ ਹੋਇਆ ਜੀ, ਕਿੰਨੇ ਫੁੱਟ?
ਵੇਖੋ। ਕੋਈ 10-12 ਫੁੱਟ ਹੋ ਹੀ ਗਿਆ ਕਾਰਜ ਪੂਰਾ। ਹਾਂਜੀ।
ਤੇ ਇਹ ਲਗਾਤਾਰ ਫਿਰ ਹੁਣ ਤੁਸੀਂ ਰੋਜ਼ ਆਇਆ ਕਰੋਗੇ?
ਲਗਾਤਾਰ ਲੱਗੀ ਹੈ ਸੰਗਤ। ਹਾਂਜੀ, ਬਾਬਿਆਂ ਦਾ ਹੁਕਮ ਆ, ਉਹਨਾਂ ਦਾ ਹੁਕਮ ਵਜਾਵਾਂਗੇ ਪੂਰਾ, ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ।
ਪਿੰਡ ਆਪਣਾ?
ਆਪਣਾ ਪਿੰਡ ਤੋਲਾ ਲੰਗਾ, ਰਾਏ ਹਾਂਸੀ ਲਾਗੇ।
ਤੇ ਇੱਥੇ ਤੁਸੀਂ ਅੱਜ ਘੋਨੇ ਵਾਲੇ ਪਹੁੰਚੇ ਹੋ, ਵੱਡੀ ਗਿਣਤੀ ਵਿੱਚ ਨੌਜਵਾਨ ਡਏ ਆ। ਤੇ ਕਿੰਨੇ ਕੁ ਨੌਜਵਾਨ ਆਏ ਆਪਣਾ?
ਇਹ ਸਾਰੀ ਸੰਗਤ ਆਈ ਹੈ ਜੀ, ਇੱਕ ਪਿੰਡ ਦੀ ਸੰਗਤ ਨਹੀਂ ਆ, ਪੂਰਾ ਇਲਾਕੇ ਦੀ ਸੰਗਤ ਆ। ਤੇ ਬਾਬਾ ਜਗੀਰ ਸਿੰਘ ਤੇ ਬਾਬਾ ਸਤਨਾਮ ਸਿੰਘ ਦੀ ਰਹਿਨੁਮਾਈ ਹੇਠ ਤੇ ਇੱਥੇ ਸੰਗਤ ਆਈ ਆ। ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਆ। ਤੋੜੇ ਭਰ ਕੇ ਆਉਣ ਤੇ ਮਿੱਟੀ ਆਵੇ। ਬਾਕੀ ਸੰਗਤ ਸਾਰੀ ਲੱਗੀ ਆ ਤੇ ਯਾਨੀ ਕਿ ਉਹਨਾਂ ਦੀ ਰਹਿਨੁਮਾਈ ਹੇਠ ਬਾਬਾ ਹਜ਼ਾਰਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਤੇ ਬਾਬਾ ਜਗੀਰ ਸਿੰਘ ਜੀ, ਤੇ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਓ। ਵੱਧ ਤੋਂ ਵੱਧ ਤੋੜੇ, ਮਿੱਟੀ ਤੇ ਸੰਗਤ ਪਹੁੰਚੇ ਵੱਧ ਤੋਂ ਵੱਧ।